ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਬਹੁਤ ਬਾਈ ਫੋਨ ਕਰਦੇ ਨੇ ਵੀ ਛੋਟੇ ਬੱਚੇ ਅਸੀਂ ਕਿਵੇਂ ਤਿਆਰ ਕਰੀਏ। ਛੋਟੇ ਬੱਚੇ ਬਾਈ, ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ 3 ਮਹੀਨੇ ਦੁੱਧ ਪਿਆਣਾ ਪਸ਼ੂ ਨੂੰ ਬਹੁਤ ਜ਼ਰੂਰੀ ਹੈ। 1 ਮਹੀਨਾ ਜ਼ਿਆਦਾ ਸਾਰਿਆਂ ਨਾਲੋਂ ਮੇਨ ਜ਼ਰੂਰੀ ਹੈ। ਫਿਰ ਉਦੂੰ ਬਾਅਦ ਖਲ ਖੁਲ ਪਾ ਦਿਆ ਕਰੋ ਥੋੜ੍ਹੀ ਥੋੜ੍ਹੀ। 3 ਮਹੀਨਿਆਂ ਬਾਅਦ ਕੱਖ ਸ਼ੁਰੂ ਕਰਿਆ ਕਰੋ। ਕੱਖ ਵੀ ਜੇ ਪਾਣੇ ਨੇ ਤਾਂ ਇੰਨੇ ਕੁ ਕੱਖ ਇੱਕ ਬੱਚੇ ਨੂੰ ਇੱਕ ਟਾਈਮ ਦੇ ਬਹੁਤ ਨੇ। ਆਪਣੇ ਪਿੰਡਾਂ 'ਚ ਕੀ ਕਰਦੇ ਨੇ, ਟੋਕਰੀ ਭਰ ਕੇ ਧਰ ਦਿੰਦੇ ਨੇ ਮੂਹਰੇ, ਉਹ ਬੱਚਾ ਫਿਰ ਪੇਟਲਾ ਜਿਹਾ ਹੋ ਜਾਂਦਾ ਹੈ, ਢਿੱਡ ਜਿਹਾ ਕੱਢ ਜਾਂਦਾ ਥੱਲੇ ਤੋਂ, ਉਹ ਫਿਰ ਉੱਪਰ ਵੱਧਦਾ ਹੀ ਨਹੀਂ, ਕਿਉਂਕਿ ਕੱਖ ਜ਼ਿਆਦੇ ਪੈਣ ਕਰਕੇ ਨਾ ਉਹਦੇ ਪੇਟ ਬਾਹਲਾ ਵੱਡਾ ਹੋਈ ਜਾਂਦਾ ਹੈ, ਪਸ਼ੂ ਕੱਦ ਕਾਠ ਬਹੁਤ ਘੱਟ ਕਰਦਾ ਹੈ। ਥੋੜ੍ਹੇ ਕੱਖ ਪਾਇਆ ਕਰੋ, ਵਧੀਆ ਆਟਾ, ਗੁੱਲੀ ਡੰਡਾ, ਜਿਵੇਂ ਇਹ ਚੀਜ਼ਾਂ ਹੀ ਪਾਈ ਜਾਇਆ ਕਰੋ, ਇਸੇ ਨਾਲ ਹੀ ਰਲੀ ਜਾਂਦਾ। ਨਾਲ ਮਿਲੀ ਮਿਕਸਚਰ 20-30 ਗ੍ਰਾਮ ਪਾਤਾ, ਇਸੇ ਨਾਲ ਹੀ ਬੱਚੇ ਤਿਆਰ ਹੋਈ ਜਾਂਦੇ ਨੇ। ਅੱਡ ਤੋਂ ਪਾਣ ਦੀ ਕੋਈ ਲੋੜ ਨਹੀਂ। ਜਿਹੜਾ ਕੁਛ ਮੈਂਸ ਨੂੰ ਪਾਉਂਦੇ ਹੋ, ਨਾਲ ਮੁੱਠੀ ਡੇਢ ਮੁੱਠੀ ਇਹਨੂੰ ਪਾਤੀ। ਕਹਿਣ ਦਾ ਭਾਵ ਸਬਰ ਨਾਲ ਤੇ ਥੋੜ੍ਹਾ ਦੋ ਟਾਈਮ ਪਾ ਦਿਆ ਕਰੋ, ਪਾਇਆ ਕਰੋ ਥੋੜ੍ਹਾ, ਜਿੰਨਾ ਕੁ ਖਾ ਲੇ ਓਨਾ ਕੁ ਹਜਮ ਕਰ ਲੇ। ਆਪਾਂ ਕਈ ਵਾਰੀ ਪਿੰਡਾਂ 'ਚ ਜ਼ਿਆਦੇ ਆਪਣੇ ਕੀ ਕਰਦੇ ਨੇ, ਤਾਂਸਲੇ ਭਰ ਭਰ ਵੱਡੇ ਧਰ ਦਿੰਦੇ ਨੇ, ਉਹ ਪਸ਼ੂ ਊਂ ਹੀ ਪੇਟਲਾ ਜਿਹਾ ਹੋਈ ਜਾਂਦਾ ਹੈ। ਤੇ ਇੱਕ ਕੀੜਿਆਂ ਵਾਲੀ ਦਵਾਈ ਬਹੁਤ ਜ਼ਰੂਰੀ ਹੈ ਬੱਚਿਆਂ ਨੂੰ, ਉਹ ਦੇਣੀ ਲਾਜ਼ਮੀ ਹੈ। ਤੇ ਆਹੀ ਚੀਜ਼ਾਂ ਨੇ ਬਈ, ਐਈਂ ਬੱਚੇ ਵਿੱਚ ਹੱਥ ਪੱਲਿਆਂ ਨਾਲੇ ਤਿਆਰ ਹੁੰਦੇ ਨੇ। ਅੱਡ ਤੋਂ ਕੋਈ ਚੀਜ਼ ਇਹੋ ਜਿਹੀ ਨਹੀਂ ਵੀ ਜਿਹੜੀ ਵੱਡੀ ਜ਼ਿਆਦੇ ਕੱਟਾ ਤਿਆਰ ਕਰੂਗੀ ਵੀ ਆਹ ਪਾਓ, ਉਹ ਪਾਓ। ਬਾਕੀ ਭਾਈ ਆਪੋ ਆਪਣੀ ਸਮਝ ਹੈ। ਜਿਹੜੇ ਬਾਈ ਜਿਵੇਂ ਆਪਣੇ ਤੋਂ ਵੀ ਵੱਡੇ ਭਾਈ ਬੈਠੇ ਨੇ ਆਪਣੇ, ਜਿਨ੍ਹਾਂ ਨੂੰ ਜ਼ਿਆਦਾ ਤਕਨੀਕ ਹੈ, ਆਪਾਂ ਤਾਂ ਆਮ ਆਪਣੇ ਪਸ਼ੂਆਂ 'ਚ ਆਪ ਤਰੀਕੇ ਆਪਣੇ ਅਪਣਾਈ ਜਾਂਦੇ ਹਾਂ, ਉਹੀ ਸਾਡੇ।